ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਮਨ ਵਿੱਚ ਨਾ ਇੱਕ ਵਿਚਾਰ ਚੱਲਦੀ ਰਹਿੰਦੀ ਹੈ ਬਹੁਤ ਜ਼ਿਆਦਾ, ਇੱਕ ਨਾ ਸ਼ੰਕਾ, ਇੱਕ ਡਰ, ਇੱਕ ਭਰਮ ਜਿਹਾ ਬਹੁਤਿਆਂ ਦੇ ਮਨ ਵਿੱਚ ਸੁਣ ਸੁਣ ਕੇ ਇੱਕ ਦੂਜੇ ਤੋਂ ਚੱਲਿਆ ਰਹਿੰਦਾ ਹੈ ਕਿ ਜੇ ਅਸੀਂ ਸਿਮਰਨ ਕਰਦੇ ਹਾਂ, ਕੋਈ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਕੋਈ ਮੂਲ ਮੰਤਰ ਕਰਦਾ ਹੈ, ਕੋਈ ਸੁਖਮਨੀ ਸਾਹਿਬ ਕਰਦਾ ਹੈ, ਕਹਿੰਦੇ ਜੇ ਕਿਸੇ ਨੂੰ ਅਸੀਂ ਦੱਸ ਦਈਏ ਨਾ ਵੀ ਮੈਂ ਜਪਜੀ ਸਾਹਿਬ ਕਰਦਾ, ਮੈਂ ਸੁਖਮਨੀ ਸਾਹਿਬ ਕਰਦਾ, ਕਹਿੰਦੇ ਉਹ ਫਿਰ ਕਹਿੰਦੇ ਫਲ ਨਹੀਂ ਮਿਲਦਾ ਹੈਗਾ, ਕਹਿੰਦੇ ਰਸ ਨਹੀਂ ਬਣਦਾ। ਫਿਰ ਕਹਿੰਦੇ ਉਹ ਮੁੜ ਕੇ ਕਹਿੰਦੇ ਜਪਣ ਨੂੰ ਜੀ ਨਹੀਂ ਕਰਦਾ। ਸੰਗਤ ਜੀ, ਇਹ ਸਾਰਾ ਵਹਿਮ ਹੈ, ਇਹ ਭਰਮ ਹੈ। ਇਸ ਨੂੰ ਵਿਚਾਰਨਾ ਪਏਗਾ ਗੱਲ ਨੂੰ। ਕਬੀਰਾ ਰਾਮ ਰਾਮ ਪਦਾਰਥ ਪਾਏ ਕਾ ਕਬੀਰਾ ਗਾਂਠ ਨਾ ਖੋਲ। ਕਬੀਰ ਸਾਹਿਬ ਵੀ ਕਹਿੰਦੇ ਨੇ ਵੀ ਵਾਹਿਗੁਰੂ ਦਾ ਨਾਮ ਸਿਮਰਨ ਕਰਕੇ ਪਰਮਾਤਮਾ ਨੂੰ ਪਾ ਕੇ ਕਦੇ ਗੰਢ ਨਾ ਖੋਲ, ਭਾਵ ਆਪਣੀ ਗਠੜੀ ਨਾ ਖੋਲ, ਉਹ ਜਿਹਦੇ ਵਿੱਚ ਖਜ਼ਾਨਾ ਹੈ ਨਾਮ ਭਗਤੀ ਦਾ, ਸਿਮਰਨ ਦਾ, ਪਰਮੇਸ਼ਰ ਦਾ। ਫਿਰ ਇੱਕ ਪਾਸੇ ਕੀ ਕਹਿੰਦੇ ਨੇ? ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲਿਆ ਜੋ ਪੇਖਾਂ ਆਖੀ। ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਵੀ ਸੱਚੀ ਗੱਲ ਸੱਚੀ ਸੁਣ, ਉਹ ਦੱਸਦੇ ਨੇ ਜਿਹੜੇ ਉਹਨਾਂ ਨੇ ਅੱਖਾਂ ਨਾਲ ਦੇਖਿਆ। ਇੱਕ ਪਾਸੇ ਕਹਿੰਦੇ ਦੱਸੋ ਨਾ ਵੀ ਗਾਂਠ ਨਾ ਖੋਲ, ਇੱਕ ਪਾਸੇ ਕਹਿੰਦੇ ਉਹ ਦੱਸਦੇ ਨੇ ਜਿਹੜਾ ਕੁਛ ਉਹਨਾਂ ਨੇ ਦੇਖਿਆ। ਦੋ ਗੱਲਾਂ ਹੋ ਗਈਆਂ ਨਾ। ਇਹਦੇ ਵਿੱਚ ਵਿਚਾਰ ਹੈ ਸੰਗਤ ਜੀ, ਜੇ ਆਪ ਨੂੰ ਕੋਈ ਨਾਮ ਸਿਮਰਨ ਵਾਲਾ, ਭਗਤੀ ਕਰਨ ਵਾਲਾ, ਬਾਣੀ ਪੜ੍ਹਨ ਵਾਲਾ ਤੁਹਾਨੂੰ ਕੀ ਪੁੱਛਦਾ ਹੱਥ ਬੰਨ੍ਹ ਕੇ ਵੀ ਸੰਤੋ ਮੈਂ ਦੱਸਿਓ ਮਾਰਗ ਸੰਤੋ, ਗੁਰਬਾਣੀ ਦੇ ਬਾਅਦ ਮੈਂ ਦੱਸਿਓ ਮਾਰਗ ਸੰਤੋ, ਹੇ ਸੰਤੋ ਮਹਾਂਪੁਰਸ਼ੋ ਮੈਨੂੰ ਮਾਰਗ ਦੱਸੋ। ਜੇ ਕਹੀ ਨਾ ਭਾਈ ਮੈਂ ਨਹੀਂ ਦੱਸਦਾ, ਮੈਂ ਨਹੀਂ ਦੱਸਦਾ, ਮੇਰਾ ਤਾਂ ਆਪਦਾ ਕੰਮ ਖਰਾਬ ਹੋ ਜਾਊਗਾ, ਇਹ ਗੱਲ ਨਹੀਂ ਬਣਦੀ। ਅਵਰ ਉਪਦੇਸੈ ਆਪ ਨਾ ਕਰੇ, ਇਹ ਗੱਲ ਮਾੜੀ ਹੈ।
ਆਪ ਜਪੈ ਅਵਰਾ ਨਾਮ ਜਪਾਵੈ। ਮਹਾਰਾਜ ਕਹਿੰਦੇ ਆਪ ਵੀ ਜਪਣਾ, ਹੋਰਾਂ ਨੂੰ ਜਪਾਉਣਾ ਹੈ, ਪਰ ਉਹਦੇ ਵਿੱਚ ਕਰਤਾ ਭਾਵ ਨਾ ਹੋਵੇ ਵੀ ਮੈਂ ਕਰਦਾ, ਹੰਕਾਰ। ਤੂੰ ਕਿਹੜੇ ਤਰੀਕੇ ਨਾਲ ਦੱਸ ਰਿਹਾ? ਆਪਦਾ ਆਪ ਵਿੱਚੋਂ, ਆਪਦੇ ਆਪ ਨੂੰ ਵਿੱਚੋਂ ਕੱਢ ਕੇ ਨਾ, ਕਰਤਾ ਭਾਵ ਕੱਢ ਕੇ ਵੀ ਮੈਂ ਕਰਦਾ, ਉਹ ਗੱਲ ਮਾੜੀ ਹੈ। ਦੱਸਣ ਦਾ ਭਾਵ ਤੇਰਾ ਕੀ ਹੈ? ਜੇ ਤਾਂ ਜਣਾਉਣਾ ਨਾ ਲੋਕਾਂ ਨੂੰ ਵੀ ਹਾਂ ਵੀ ਰਾਤ ਮੈਂ 2 ਵਜੇ ਉੱਠਿਆ ਸੀ, ਬਿਨਾਂ ਗੱਲ ਤੋਂ ਆਨੇ ਬਹਾਨੇ ਦੱਸਦਾ ਰਹਿਣਾ ਵੀ ਅੱਜ ਤਾਂ ਨੀਂਦ ਜੀ ਆਈ ਜਾਂਦੀ, ਰਾਤ 2 ਵਜੇ ਉੱਠਾ ਸੀ। ਅੱਗੋਂ ਅਗਲਾ ਪੁੱਛੇ ਕੀ ਗੱਲ ਭਾਈ, ਉਹ ਫਿਰ ਪਾਠ ਕਰਨਾ ਪੈਂਦਾ ਨਾ, ਮੈਂ ਤਾਂ ਹੁਣ ਜਪਦਾ ਹੀ ਰਹਿਣਾ। ਇਹ ਜਣਾਉਣਾ। ਇੱਕ ਨੇ ਕਹਿਣਾ ਦੇਖੋ ਬਈ ਇਹਦੇ ਵਿੱਚ ਗੱਲ ਇਸ ਤਰ੍ਹਾਂ, ਜੇ ਵਾਹਿਗੁਰੂ ਦੀ ਪ੍ਰਾਪਤੀ ਕਰਨੀ ਹੈ, ਕੁਛ ਆਰਾਧਨਾ ਕਰਨੀ ਹੈ ਤਾਂ ਘਾਲਣਾ ਘਾਲਣੀ ਪਊਗੀ। ਅਗਲਾ ਕਹੂਗਾ ਹਾਂ ਤੂੰ ਦੱਸ ਕਿਵੇਂ ਕਿਵੇਂ ਗੱਲ ਹੈ। ਫਿਰ ਉਹਨੂੰ ਦੱਸਣਾ ਵੀ ਇਸ ਤਰ੍ਹਾਂ ਨੀਂਦ ਆਉਂਦੀ ਹੈ, ਇਸ ਤਰ੍ਹਾਂ ਔਖਾ ਹੁੰਦਾ ਥੋੜ੍ਹਾ ਜਿਹਾ, ਫਿਰ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਥੋੜ੍ਹਾ ਜਿਹਾ ਖੜ੍ਹੇ ਹੋ ਜਾਓ, ਜਲ ਪਾਣੀ ਛਕ ਲਓ ਵਿੱਚ ਦੀ, ਤੇ ਇਸ ਤਰ੍ਹਾਂ ਸੌਖਾ ਹੋ ਜਾਂਦਾ ਹੈ, ਆਲਸ ਟਲ ਜਾਂਦੀ ਹੈ। ਉਹਨੂੰ ਤਰੀਕੇ ਦੱਸਣੇ, ਆਪਦਾ ਭਰਾ ਸਮਝ ਕੇ, ਵੀਰ ਸਮਝ ਕੇ, ਆਪਦਾ ਪਿਆਰਾ ਸਮਝ ਕੇ, ਗੁਰੂ ਨਾਨਕ ਦਾ ਪੁੱਤਰ ਸਮਝ ਕੇ ਉਹਨੂੰ ਦੱਸਣਾ ਵੀ ਨਹੀਂ ਬਈ ਇਹ ਵੀ ਮੇਰੇ ਵਾਂਗੂ ਹੈ, ਇਹ ਵੀ ਵਿਚਾਰਾ ਜਿਵੇਂ ਮੈਂ ਵਾਹਿਗੁਰੂ ਨੂੰ ਪਿਆਰ ਕਰਦਾ ਸੀਗਾ, ਇਹ ਵੀ ਪਿਆਰ ਕਰਨ ਵਾਲਾ ਹੈ, ਇਹਨੂੰ ਵੀ ਮੈਂ ਨਾਲ ਨਾਲ ਲੈ ਕੇ ਚੱਲਾਂ, ਇਹ ਵੀ ਗੁਰੂ ਨਾਨਕ ਦੇ ਘਰ ਨੂੰ ਜਾਣਾ ਚਾਹੁੰਦਾ ਹੈ, ਇਹ ਵੀ ਪਿਆਰ ਕਰਦਾ ਹੈ ਰੱਬ ਨੂੰ, ਇਹ ਮੇਰਾ ਭਰਾ ਹੈ, ਇਹ ਮੇਰਾ ਆਪਦਾ ਹੈ, ਮੇਰਾ ਹੀ ਇਹ, ਹੋਰ ਕੌਣ ਹੈ। ਆ ਜਾਓ ਆਪਾਂ ਇਕੱਠੇ ਚੱਲੀਏ ਵਾਹਿਗੁਰੂ ਦੇ ਘਰ ਨੂੰ ਸਤਸੰਗ ਦੇ ਰੂਪ ਦੇ ਵਿੱਚ। ਸਤਸੰਗ ਭਰਾ ਜੋ ਹਰ ਪ੍ਰਭ ਕੀ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਜਿਹੜਾ ਕਹਿੰਦੇ ਪ੍ਰਮਾਤਮਾ ਦੀ ਗੱਲ ਸੁਣਾਉਂਦਾ ਨਾ ਕਿਸੇ ਨੂੰ, ਉਹ ਭਾਈ ਹੈ, ਉਹ ਵੀਰ ਹੈ। ਦੱਸਣ ਨਾਲ ਕੁਛ ਨਹੀਂ ਹੁੰਦਾ ਸੰਗਤ ਜੀ। ਵੀ ਹੁਣ ਗ੍ਰੰਥੀ ਸਿੰਘ ਨੇ ਸਪੀਕਰਾਂ ਦੇ ਵਿੱਚ ਰੋਜ਼ ਪੜ੍ਹਦੇ ਨੇ, ਕੀਰਤਨੀਏ ਕੀਰਤਨ ਕਰਦੇ ਨੇ, ਸੁਖਮਨੀ ਸਾਹਿਬ ਪੜ੍ਹਦੇ ਨੇ, ਇਹਦਾ ਮਤਲਬ ਖਤਮ ਹੋ ਗਿਆ ਕੰਮ ਉਹਨਾਂ ਦਾ। ਪਰ ਦੱਸਣ ਵੇਲੇ ਤੁਹਾਡੇ ਮਨ 'ਚ ਹੰਕਾਰ ਨਾ ਹੋਵੇ ਵੀ ਮੈਂ ਕਰਦਾ, ਮੈਂ ਕਰਦਾ। ਦੱਸਣ ਵੇਲੇ ਭਾਉ ਭਗਤ ਕਰ ਨੀਚ ਸਦਾਈ, ਨਾਨਕ ਤਉ ਮੋਖ ਅੰਤਰ ਪਾਈ। ਪ੍ਰੇਮ ਕਰਕੇ ਭਗਤੀ ਕਰਕੇ ਨੀਵਾਂ ਕਹੇ, ਨਹੀਂ ਮੈਂ ਤਾਂ ਕੁਛ ਨਹੀਂ, ਦੇਖ ਮੈਥੋਂ ਗੁਰੂ ਕਰਾਉਂਦਾ, ਮੈਥੋਂ ਗੁਰੂ ਕਰਾਉਂਦਾ ਹੈ। ਮੇਰੀ ਵੀ ਅਰਦਾਸ ਕਰੋ ਕਿ ਮੈਂ ਹੋਰ ਸਿਮਰਨ ਕਰਾਂ। ਜਾਣੀ ਆਪਦੇ ਆਪ ਨੂੰ ਛੋਟਾ ਸਮਝਣਾ, ਪਿਆਰ ਵੀ ਸਮਝਣਾ, ਪਿਆਰ ਰੱਖੇ ਮਨ ਵਿੱਚ। ਦੱਸੇ ਤਾਂ ਕੁਛ ਨਹੀਂ ਹੁੰਦਾ, ਪਰ ਗਾਹਕ ਹੋਵੇ ਪੁੱਛਣ ਵਾਲਾ, ਮਗਰ ਮਗਰ ਫਿਰਨ ਵਾਲਾ ਹੋਵੇ ਵੀ ਮੈਨੂੰ ਵੀ ਰਸਤੇ ਪਾਓ ਭਰਾ, ਵੀ ਜਿਹੜਾ ਕੁਛ ਤੈਨੂੰ ਮਾੜਾ ਮੋਟੀ ਕਿਰਪਾ ਹੋਈ ਹੈ ਨਾ, ਮੈਂ ਵੀ ਉਧਰ ਨੂੰ ਚੱਲਾਂ, ਮੈਨੂੰ ਰਸਤਾ ਦੱਸ ਦੇ।
ਬਸ ਇੰਨੀ ਗੱਲ ਹੈ, ਕੁਛ ਨਹੀਂ ਹੁੰਦਾ ਦੱਸੇ ਸੰਗਤ ਜੀ। ਤੁਸੀਂ ਕਿਹਾ ਕਰੋ, ਸੱਚੇ ਪਾਤਸ਼ਾਹ ਮਹਾਰਾਜ, ਮੇਰੇ ਨਾਲ ਦਾ ਇੱਕ ਹੋਰ ਹੋ ਗਿਆ, ਮੈਂ ਇਕੱਲਾ ਸੀ, ਅਸੀਂ ਦੋ ਹੋ ਗਏ, ਦੋ ਤੋਂ ਚਾਰ ਹੋ ਗਏ, ਚਾਰ ਤੋਂ ਛੇ ਹੋ ਗਏ। ਇੱਕ ਦੂਜੇ ਨੂੰ ਫੋਨ ਕਰ ਕਰਕੇ ਵੀ ਉਠਾਇਆ ਕਰੋ ਵੀ ਭਾਈ ਉੱਠ ਲੈ ਭਾਈ, ਮੈਂ ਵੀ ਜਾਗਦਾ, ਤੂੰ ਵੀ ਜਾਗ ਜਾ, ਪਰਮੇਸ਼ਰ ਦਾ ਨਾਮ ਜਪ ਲੈ। ਵਹਿਮ ਨਾ ਕਰੋ, ਕੁਛ ਨਹੀਂ ਹੁੰਦਾ ਤੁਹਾਨੂੰ, ਨਾ ਕੁਛ ਨਹੀਂ ਹੁੰਦਾ। ਰਸ ਵਿੱਚ ਰਿਹਾ ਕਰੋ, ਮਹਾਰਾਜ ਸੱਚੇ ਪਾਤਸ਼ਾਹ ਮੈਂ ਕੁਛ ਨਹੀਂ ਕੀਤਾ, ਤੁਸੀਂ ਆਪ ਹੀ ਕਰਵਾਉਣ ਵਾਲੇ ਹੋ, ਬਸ ਐਨ ਰਿਹਾ ਕਰੋ, ਵਹਿਮ ਨਾ ਕਰਿਆ ਕਰੋ। ਇਹ ਬੰਦਗੀ ਨੂੰ ਨਜ਼ਰ ਨਹੀਂ ਲੱਗਦੀ। ਤੰਤ ਮੰਤਰ ਨਾ ਜੋਹੀ ਤੇ ਚਾਖ ਨਾ ਲਾਗੈ, ਮਹਾਰਾਜ ਨਾ ਤੰਤਰ ਮੰਤਰ ਨਾ ਚਾਖ ਨਾ ਨਜ਼ਰ ਲੱਗਦੀ ਹੈ। ਇਸ ਕਰਕੇ ਭਰਮ ਵਿੱਚ ਨਾ ਪਾਓ। ਜੇ ਕੋਈ ਪੁੱਛਣ ਵਾਲਾ ਪਿਆਰ ਨਾਲ ਕੋਈ ਪੁੱਛਦਾ ਨੀਵਾਂ ਹੋ ਕੇ, ਉਹਨੂੰ ਕਿਣਕਾ ਦੇ ਦਿਆ ਕਰੋ, ਦੱਸ ਦਿਆ ਕਰੋ, ਰਾਹ ਦੱਸ ਦਿਆ ਕਰੋ। ਪਰ ਆਪ ਨਹੀਂ ਕੁਛ ਬਣ ਵੀ ਆਪ ਹੀ ਗੁਰੂ ਕਹਾ ਲੈਣਾ, ਆਪ ਹੀ ਵੱਡਾ ਕਹਾਉਣਾ, ਹੰਕਾਰ ਨਾ ਹੋਵੇ ਦੱਸਣ ਵਿੱਚ। ਦੱਸਣ ਵਿੱਚ ਨਿਮਰਤਾ, ਨੀਵਾਂਪਣ, ਨਿਮਾਣਾਪਣ ਹੋਵੇ। ਆਪਦਾ ਪਿਆਰਾ ਜਾਣ ਕੇ, ਆਪਦਾ ਭਰਾ ਜਾਣ ਕੇ, ਆਪਦਾ ਸੰਗੀ ਜਾਣ ਕੇ ਉਹਨੂੰ ਦੱਸੋ, ਫਿਰ ਕੁਛ ਨਹੀਂ ਹੁੰਦਾ। ਮਹਾਰਾਜ ਸਗੋਂ ਗੁਰੂ ਖੁਸ਼ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।